ਸੋਹਣੀ, ਮਹੀਂਵਾਲ ਤੇ ਦਰਿਆ। ਕਾਲੀ ਰਾਤ ਜਦ ਅੱਧਿਓਂ ਵੱਧ ਬੀਤੀ, ਸੋਹਣੀ ਪਹੁੰਚ ਗਈ ਕੰਢੇ ਦਰਿਆ ਯਾਰੋ। ਵਿੱਚ ਦਰਿਆ ਦੇ ਲੋਕਾਂ ਨੇ ਫਸਲ ਬੀਜੀ ਤੇ ਉੱਤੇ ਲਏ ਪੁਲ ਬਣਾ ਯਾਰੋ। ਕੱਢ ਮੋਬਾਈਲ ਮਹੀਂਵਾਲ ਨੂੰ ਕਾਲ ਕੀਤੀ, ਪਹਿਲਾਂ ਵਾਂਗ ਮਿਲਣ ਨੂੰ ਆ ਰਹੀ ਹਾਂ, ਭਾਵੇਂ ਪੁਲ ਉੱਤੋਂ ਵੀ ਆ ਸਕਦੀ, ਪਰ ਤਰ ਕੇ ਘੜੇ ਤੇ ਆ ਰਹੀ ਹਾਂ। ਤੱਕ ਮੁਸ਼ਕ ਮਾਰਦਾ ਕਾਲਾ ਪਾਣੀ ਯਾਰੋ, ਤੌਰ ਚੱਕੇ ਗਏ ਸੋਹਣੀ ਦੇ, ਪਰ ਵਾਪਸ ਕਹਿੰਦੀ ਨਹੀਂ ਮੁੜਨਾ, ਵੱਟ ਕੱਢ ਕੇ ਛੱਡੂੰ ਅੱਜ ਹੋਣੀ ਦੇ। ਤੱਕ ਸੂਏ ਜਿੰਨਾ ਦਰਿਆ ਕਹਿੰਦੀ, ਹੁਣ ਮੈਂ ਬਾਜੀ ਇਸ਼ਕ ਦੀ ਤਰ ਜਾਊਂਗੀ, ਐਤਕੀਂ ਡੁੱਬ ਕੇ ਤਾਂ ਮੈਂ ਨਹੀਂ ਮਰਦੀ, ਲੱਗਦਾ ਨਾਲ ਮੁਸ਼ਕ ਦੇ ਮਰ ਜਾਊਂਗੀ। 5 ਮਿੰਟਾਂ ਵਿੱਚ ਸੋਹਣੀ ਪਾਰ ਪਹੁੰਚੀ, ਘੜਾ ਮਾਰਿਆ ਚਲਾ ਕੇ ਕੰਢੇ ਤੇ, ਖੁਰਕ ਖੁਰਕ ਕੇ ਲੱਤਾਂ ਛਿੱਲ ਲਈਆਂ, ਪੈ ਗਏ ਧੱਫੜ ਮਖਮਲੀ ਪਿੰਡੇ ਤੇ। ਕਹਿੰਦੀ ਮਹੀਂਵਾਲ ਨੂੰ, ਸੁਣ ਮੱਖਣਾ ਵੇ, ਨਾਲ ਖੁਰਕਦੇ ਪੈਰ ਪਏ ਮੱਚਦੇ ਨੇ, ਨਾਲੇ ਪੱਟ ਚੋਂ ਕੱਢ ਕੇ ਮਾਸ ਭੁੰਨ ਲੈ, ਵਿੱਚ ਢਿੱਡ ਦੇ ਚੂਹੇ ਪਏ ਨੱਚਦੇ ਨੇ। ਅੱਗੋਂ ਮਹੀਂਵਾਲ ਕਹਿੰਦਾ, ਨੀ ਬੇੜਾ ਬਹਿ ਜੇ ਇਹਨਾਂ ਪੜ੍ਹਾਈਆਂ ਦਾ, ਮੈਨੂੰ ਕਰ ਛੱਡਿਆ ਕੰਗਾਲ ਜਾਨੇ, ਬਾਕੀ ਮਾਰ ਲਿਆ ਬੇਰੁਜ਼ਗਾਰੀਆਂ ਨੇ, ਮੈਂ ਤਾਂ ਬਣਿਆ ਪਿਆ ਕੰਕਾਲ ਜਾਨੇ। ਕਿਲੋ ਮਾਸ ਮੈਂ ਪੱਟ ਚੋਂ ਦਿਆਂ ਕਿੱਥੋਂ? ਕਿਲੋ ਮਾਸ ਮੈਂ ਪੱਟ ਚੋਂ ਦੇਵਾਂ ਕਿੱਥੋਂ? ਲੈ ਦੇ ਕੇ 10 ਕਿਲੋ ਭਾਰ ਮੇਰਾ, ਆ ਭੁੱਜੇ ਛੋਲਿਆਂ ਨਾਲ ਸਾਰ ਲੈ, ਮਹੀਂਵਾਲ ਅਜੇ ਬੇਰੁਜ਼ਗਾਰ ਤੇਰਾ। ਸੋਹਣੀ ਕਹਿੰਦੀ, ਛੱਡ ਖਹਿੜਾ ਰੋਟੀ ਦਾ ਮੱਖਣਾ ਵੇ, ਮੈਨੂੰ ਦੱਸ ਕੀ ਪਾਣੀਆਂ ਨਾਲ ਹੋਈ, ਮਿੰਟ 10 ਨਾ ਰਹੀ ਵਿੱਚ ਪਾਣੀ ਦੇ, ਵੇ ਮੈਂ ਨਾਲ ਖੁਰਕ ਬੇਹਾਲ ਹੋਈ। ਕਿਹਦੀ ਨਜ਼ਰ ਲੱਗੀ, ਕੀ ਗੱਲ ਹੋਈ, ਕਿਉਂ ਹਾਲ ਹੋ ਗਿਆ ਇਸ ਤਰ੍ਹਾਂ ਦਾ? ਭਾਣਾ ਵਰਤਿਆ ਕੀ ਦੇਸ ਪੰਜਾਬ ਅੰਦਰ, ਪਾਣੀ ਪੀਂਦੇ ਨੇ ਲੋਕੀਂ ਫਿਲਟਰਾਂ ਦਾ। ਉਹ ਕਹਿੰਦਾ, ਕੀ ਦੱਸਾਂ ਕਲਯੁਗੀ ਬੰਦਿਆਂ ਦਾ, ਇਹ ਨਵੇਂ ਹੀ ਚੰਨ ਚੜ੍ਹਾਈ ਜਾਂਦੇ, ਸੀਵਰੇਜ ਸ਼ਹਿਰਾਂ ਦਾ, ਗੰਦਮੰਦ ਫੈਕਟਰੀਆਂ ਦਾ, ਇਕੱਠਾ ਕਰ ਦਰਿਆਵਾਂ ਵਿੱਚ ਪਾਈ ਜਾਂਦੇ। ਤੂੰ ਤਾਂ ਖੁਰਕ ਨੂੰ ਰੋਨੀ ਐ ਸੋਹਣੀਏ ਨੀ, ਤੂੰ ਤਾਂ ਖੁਰਕ ਨੂੰ ਰੋਨੀ ਐ ਸੋਹਣੀਏ ਨੀ, ਰੋਗ ਕੈਂਸਰ ਵਾਲਾ ਫੈਲਾਈ ਜਾਂਦੇ। ਜਾ ਕੇ ਪੁੱਛ ਲੈ ਮਾਲਵੇ ਵਾਲਿਆਂ ਤੋਂ, ਹਰ ਘਰ ਵਿੱਚ ਸੱਥਰ ਵਿਛਾਈ ਜਾਂਦੇ। ਮਸਲਾ ਪਾਣੀ ਦਾ ਬੜਾ ਗੰਭੀਰ ਹੋਇਆ, ਮਸਲਾ ਪਾਣੀ ਦਾ ਬੜਾ ਗੰਭੀਰ ਹੋਇਆ, ਨਾਲ ਪਾਣੀ ਦੇ ਕੁਰਸੀਆਂ ਹਿੱਲਦੀਆਂ ਨੇ, ਖਾਤਰ ਪਾਣੀ ਦੇ ਲੋਕਾਂ ਦਾ ਖੂਨ ਡੁੱਲ੍ਹਦਾ, ਨਾਲ ਪਾਣੀ ਦੇ ਵੋਟਾਂ ਮਿਲਦੀਆਂ ਨੇ। ਅੱਖ ਰੱਖ ਲਈ ਪਾਣੀ ਤੇ ਤਾਜਰਾਂ ਨੇ, ਗਿਆ ਆਸਾਂ ਗਰੀਬਾਂ ਦੀਆਂ ਤੇ ਡੁੱਲ੍ਹ ਪਾਣੀ। ਸੰਸਾਰੀਕਰਨ ਦਾ ਵੇਖ ਲੈ ਰੰਗ ਸੋਹਣੀਏ, ਪੰਜ ਆਬ ਵਿੱਚ ਮਿਲਦਾ ਮੁੱਲ ਪਾਣੀ। ਚੱਲ ਚੱਲੀਏ ਆਪਣੇ ਸਮੇਂ ਅੰਦਰ, ਚੱਲ ਚੱਲੀਏ ਆਪਣੇ ਸਮੇਂ ਅੰਦਰ, ਕੀ ਲੈਣਾ ਇੱਥੇ ਜੰਮ ਕੇ ਨੀ, ਹੋਰ 20 ਸਾਲਾਂ ਨੂੰ ਵੇਖੀਂ ਆ ਕੇ, ਪਾਣੀ ਪੀਣਗੇ ਵਿਦੇਸ਼ਾਂ ਤੋਂ ਮੰਗ ਕੇ ਨੀ, ਪਾਣੀ ਪੀਣਗੇ ਵਿਦੇਸ਼ਾਂ ਤੋਂ ਮੰਗ ਕੇ ਨੀ।